ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵਧੀਆ ਜੀ? ਆਇਆ ਗੁਰਜੰਟ ਸਿੰਘ। ਹੋਰ ਗੁਰਜੰਟ ਸਿੰਘ, ਕਿਆ ਹਾਲ ਹੈ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਲੱਗੇ ਆ ਜੀ ਆਪਾਂ ਕਣਕ ਬੀਜਣ ਗੰਨੇ ਵਾਲੇ ਮਾ। ਕਣਕ ਮਾਰ ਆਵਾਂਗੇ ਛਿੱਟਾ, ਫਿਰ ਪਾਵਾਂਗੇ ਯੂਰੀਆ। ਕਣਕ ਜਿਹੜੀ ਰਹਿ ਗਈ ਕੱਲ੍ਹ ਉਸ ਮਾ। ਦੋ ਥੈਲੇ ਪਾ ਲਿਓ ਬਸ DAP ਕੇ। ਵਾਹਿਗੁਰੂ ਮਹਾਰਾਜ ਭਲੀ ਕਰੇ ਬਾਈ, ਸਭ ਕਾ ਭਲਾ ਕਰੇ, ਕੰਮ ਕਾਰ ਸਭ ਕੇ ਵਧੀਆ ਚਲੇ। DAP ਪਾ ਲਈ ਬਾਈ ਵਿੱਚ ਆਪਾਂ ਨੇ। ਬੀਜ ਲੱਦ ਲਿਆ ਉੱਪਰ, ਬੀਜ ਆਪਣਾ ਐਨ ਹੋ ਗਿਆ, ਮੂੰਹ ਪਾੜਿਆ ਆ। ਆਵਾਂ ਬੀਜ ਕੇ ਚਲਾਂ। ਤਵੀਆਂ ਕੱਲ੍ਹ ਮਾਰ ਦੀ ਤੀਆਂ ਜੀ ਆਪਾਂ ਨੇ, ਮਾਰ ਰਹੇ ਆ ਛੱਟਾ ਕਣਕ ਦਾ। ਪਰ ਰੋਟਾਵੇਟਰ ਕੇ ਰਲਾ, 855 ਆ ਗਿਆ ਆਪਣਾ ਰੋਟਾਵੇਟਰ ਲੈ ਕੇ। ਲਿਓ ਜੀ, ਮਾਰ ਦਿਆ ਪਹਿਲਾਂ DAP ਦਾ ਛਿੱਟਾ ਮਾਰਤਾ ਤਾ ਆਪਾਂ ਨੇ, ਫਿਰ ਮਾਰਦਾ ਬੀਜ ਕਾ। ਬੀਜ ਦੇਖੋ ਐਨ ਪੂਰਾ, ਬਹੁਤ ਦਾਣੇ ਹੋ ਗਏ। ਐਨ ਛਿੱਟਾ ਮਾਰ, 855 ਜੋੜ ਦਿਆ ਵੀਰੇ ਤਾਏ ਨੇ, ਰੋਟਾਵੇਟਰ ਕੇ ਬਾਅਦ ਰਲਾ ਦੇਂਗੇ। ਜਿਹੜਾ ਬਾਈ ਉਹ ਆਪਣਾ ਲਾ ਲਿਓ 15023 ਹੋ ਗਿਆ, 118, 85 ਗੰਨੇ ਕੀ ਵੈਰਾਈਟੀ ਹੈ, ਇਸਕਾ ਹੀ ਉਹੀ ਫਾਇਦਾ ਵੀ ਦੂਏ ਸਾਲ ਕਣਕ ਹੋ ਜਾ। ਨਹੀਂ ਜਿਹੜੀ ਦੂਈਆਂ ਲੇਟ ਵੈਰਾਈਟੀਆਂ ਜਾਂ ਗਬਲਾ ਮੇਲ ਹੈ, ਉਹਨਾਂ ਕੀ ਪਰਚੀਆਂ ਲੇਟ ਆਵਾਂ, ਫਿਰ ਕਣਕ ਨਹੀਂ ਹੁੰਦੀ ਉਹਨਾਂ ਮਾ। ਉਹਨਾਂ ਮਾ ਜਾਂ ਮੱਕੀ ਮੁੱਕੀ ਲਾਵੇਗਾ ਬੰਦਾ, ਜਾਂ ਲਾ ਲਿਓ ਕੋਈ ਹੋਰ ਫਸਲ ਕਰੇਗਾ ਲੇਟ ਵਾਲੀ। ਰੋਟਾਵੇਟਰ ਬਾਈ ਪੁਰਾਣਾ ਹੋ ਗਿਆ ਆਪਣਾ, ਇਮਾ ਬਲੇਡ ਬਲੂਡ ਪੈਣੇ ਵਾਲੇ ਆ, ਕਰਾਵੇਂਗੇ ਰਿਪੇਅਰ ਹੀ। ਬਸ ਬੀਜ ਲਾਂ 2 ਕਿੱਲੇ ਕਣਕ ਕੇ ਜਿਹੜੇ ਰਹਿ ਗਏ, ਫਿਰ ਖੜਾ ਕੇ ਆਵੇਂਗੇ ਬਾਈ, ਇੱਕ ਕਰਾਵੇਂਗੇ ਰਿਪੇਅਰ। ਫਿਰ ਬਾਈ ਲੇਟ ਵੈਰਾਈਟੀਆਂ ਗੰਨੇ ਦੀਆਂ ਲਾ ਕੇ ਇੱਕ ਹੋਰ ਚੱਕਰ ਹੈ, ਫਿਰ ਲੇਬਰ ਕਾ ਚੱਕਰ ਪਵਾ। ਜਿਸ ਤਰ੍ਹਾਂ ਹੀ ਆਪਣੇ ਪਾ ਅਗੇਤੀ ਵੈਰਾਈਟੀਆਂ ਤੀਆਂ, ਐਨੇ ਉਹ ਵੱਢੇਂਗੇ, ਫਿਰ ਜਿਹੜੀ ਲੇਟ ਵੈਰਾਈਟੀਆਂ ਉਹ ਚੱਲ ਜਾਈਆਂ। ਜੇ ਆਪਣੇ ਪਾਸ ਸਾਰੀ ਲੇਟ ਹੋਵੇ ਵੈਰਾਈਟੀ, ਫਿਰ ਉਮਾ ਲੇਬਰ ਨਹੀਂ ਮਿਲਦੀ। ਇਹ ਚਲੋ ਵਿਚਾਰੇ ਨੇ ਟਾਈਮ ਕੇ ਲਾ ਕੇ ਲੇਬਰ ਵਾਲੇ ਵੀ ਕੰਮ ਲੱਗ ਗਏ, ਆਪਾਂ ਵੀ ਕੰਮ ਲੱਗ ਗਏ, ਨਾਲੇ ਕਣਕ ਹੋ ਗਈ ਆਪਣੀ, ਕੁਛ ਨਾ ਕੁਛ ਚਲੋ ਹੋਏਗੀ, ਉਹ ਜੋ ਵੀ ਮਹਾਰਾਜ ਨੂੰ ਮਨਜ਼ੂਰ ਹੈ। ਠੀਕ ਹੈ ਬਾਈ, ਲਾਵਾਂ ਯੂਰੀਏ ਪਰ ਝੱਟ ਚਲਾਂ ਬਸ, ਉਰੇ ਆਪਣਾ ਨਿਬੜ ਗਿਆ ਕੰਮ, ਇਹ ਛਿੱਟਾ ਮਾਰਨਾ ਤਾਂ ਆਪਾਂ ਨੇ ਮਾਰ ਦਿਆ, ਮੈਂ ਤਾਂ ਰਲਾ ਕੇ ਕਰ ਦੇਗਾ ਇਹਨੂੰ, ਬਾਅਦ ਮੈਂ ਡੋਲਾਂ ਡੋਲਾਂ ਪਾ ਦੇਗਾ ਆਪੇ।
ਲੱਗ ਗਏ ਯੂਰੀਆ ਲੱਦਣ। 10 ਲੱਦ ਗਏ, 11, 20 ਕੁ ਥੈਲੇ ਲੱਦ ਲਿਓ। ਉੱਥੇ ਰਹਿ ਜਾਏਗਾ, ਉੱਥੇ ਫਿਰ ਘਨੌਰ ਵਾਲੇ ਖੇਤ ਮਾ ਕੱਲ੍ਹ ਕੁੱਲ ਨੂੰ ਪਾਵਾਂਗੇ, ਪਰਸੋਂ ਨੂੰ। ਅੱਗੇ ਆਪਾਂ ਘਰਾਂ ਦੇ ਭਰ ਕੇ ਲਿਆਏ ਤੇ ਉੱਧਰ ਪਾਤੀ ਆਪਾਂ ਨੇ। ਇਹ ਇਸ ਮਾ ਲੰਬੀ ਪੱਟਾਂ ਖੇਤ ਮਾ, ਉਹ 6-6 ਕਿੱਲਿਆਂ ਕੀ ਪੱਟਾਂ ਆ। ਤਿੰਨ ਪੱਟਾਂ ਜੀ, ਇੱਕ ਛੇਆਂ ਕੀ, ਇੱਕ ਚਾਰਾਂ ਕੀ, ਇੱਕ ਤਿੰਨਾਂ ਕੀ। ਕਰਾਂ ਚੱਲਦਾ। ਲਿਓ ਜੀ, ਪਾਇਆ ਫਿਰ ਰੇਹ ਆਪਾਂ ਯੂਰੀਆ। 20 ਕੁ ਕਿੱਲੇ ਰਹਿ ਗਏ ਤੇ 22 ਥੈਲੇ ਪੈ ਗਏ, 22-23 ਥੈਲੇ ਪੈ ਗਏ 20 ਕਿੱਲਿਆਂ ਮਾ, ਥੋੜਾ ਵੱਧ ਪੈ ਗਿਆ। ਬਾਕੀ ਦੋ ਖੇਤ ਰਹਿ ਗਏ ਆਪਣੇ, ਇੱਕ ਧੀਰੇ ਵਾਲਾ ਰਹਿ ਗਿਆ, ਇੱਕ ਰਹਿ ਗਿਆ ਘਨੌਰ ਵਾਲਾ। ਜਾਣਾ ਮਿੱਲ ਨੂੰ ਆਪਾਂ ਨੇ, ਉਹ ਕੱਲ੍ਹ ਜਾਂ ਪਰਸੋਂ ਪਾਵਾਂਗੇ ਦੋਏ ਖੇਤਾਂ ਮਾ। ਥੋੜੇ ਖੇਤ ਨਰਮ ਹੈ ਹਲੇ, ਇੱਕ ਦੋ ਕੰਮ ਹੋਰ ਹੈ, ਫਿਰ ਉੱਧਰ ਦਿਹਾੜੀ ਓ ਲੱਗ ਜਾਏਗੀ ਦੋਏ ਖੇਤਾਂ ਮਾ। ਲਾ ਲਿਓ 35-36 ਕਿੱਲੇ ਉੱਧਰ ਹੈ, 20-21 ਕਿੱਲੇ ਉਰੇ ਹੈ, ਲਾ ਲਿਓ 55, 60 ਕਿੱਲੇ ਹੋ ਗਏ। 5 ਕਿੱਲੇ ਆਪਣੇ ਇੱਕ ਹੋਰ ਰਹੇ ਵੇ ਹੈ, ਉਹਨਾਂ ਨੂੰ ਹਜੇ ਪਾਣੀ ਨਹੀਂ ਲੱਗਿਆ, ਉਹਨਾਂ ਨੂੰ ਵੀ ਪਾ ਕੇ ਪਾਣੀ ਲਾ ਦੇਂਗੇ, ਲੰਘਾ ਦੇ ਇੱਕ ਦੋ ਦਿਨ। ਮਿਲਦੇ ਆ ਜੀ ਅੱਗੇ, ਬਣੇ ਰਹੋ ਆਪਣੀ ਵੀਡੀਓ ਗੈਲ। ਧੋ ਦਿਆ ਜੀ ਟਰੈਕਟਰ, ਲਾ ਦਿਆ ਧੋ ਕੇ ਅੰਦਰ ਸ਼ੈੱਡ ਮਾ। ਇਹ ਵੀ ਬਾਈ ਜਿਸ ਤਰ੍ਹਾਂ ਰੇਹ ਰੂ ਪਾ ਕੇ ਸਪਰੇਅ ਕਰਕੇ ਬੰਦਾ ਨਹਾ, ਇਹ ਵੀ ਇਸ ਤਰ੍ਹਾਂ ਧੋਣਾ ਲਗਾ, ਨਲਾਣਾ ਲਗਾ, ਨਹੀਂ ਫਿਰ ਜੰਮ ਜਾ, ਬਹੁਤ ਔਖਾ ਉਤਰਾ। ਨਾਲੇ ਬਾਈ ਜਿਹੜਾ ਯੂਰੀਆ ਉਹ ਗਾਲਦੇ ਆ ਚੀਜ਼ ਨੂੰ, ਪਾਊਡਰ ਜਿਹਾ ਬਹੁਤ ਗਿਰਾ ਟਰੈਕਟਰ ਪਰ। ਇਹ ਵੀ ਐਨ ਸਾਫ਼ ਕਰਕੇ ਧੋ ਦਿਆ। ਦੇਖਾਂ ਬਾਈ ਮਿੱਲ ਨੂੰ ਜਾਣੇ ਕੀ ਕਰਾਂ ਤਿਆਰੀ, ਚਲਾਂ ਸਲਾਣਾ। ਪਹੁੰਚ ਗਏ ਜੀ ਬੱਸ ਸਟੈਂਡ ਰਾਜਪੁਰਾ ਆਪਾਂ। ਉਰੇ ਤੇ ਫੜੇਂਗੇ ਬੱਸ ਖੰਨੇ ਕੀ, ਖੰਨੇ ਤੇ ਫਿਰ ਅਮਲੋਹ ਜਾਏਂਗੇ ਮਿੱਲ। ਦੇਖੋ ਕਿਸ ਤਰ੍ਹਾਂ ਰਹਾ ਸਫ਼ਰ ਹੈ ਨਾ, ਅੱਜ ਥੋੜਾ ਐਤਵਾਰ ਕਰਕੇ ਬੱਸਾਂ ਘੱਟ ਚੱਲਾਂ। ਮਿਲ ਗਈ ਜੀ ਬੱਸ, ਬੱਸ ਮਾ ਰਸ਼ ਪੂਰਾ, ਹਰਿਆਣਾ ਰੋਡਵੇਜ ਮਾ ਚੜ੍ਹ ਗਏ ਆਪਾਂ। ਕਿਸ ਤਰ੍ਹਾਂ, ਠੀਕ ਹੈ? ਕਿੱਥੇ ਜਾ ਰਹੇ ਆ? ਕਿੱਥੇ ਜਾ ਰਹੇ ਆ? ਲੁਧਿਆਣਾ। ਕਿੱਥੇ ਤੇ ਆਏ ਆ?
इधर से है।
कहाँ से आए हो?
सहारनपुर।
सहारनपुर से। ਰੌਲਾ ਹੋ ਗਿਆ ਬਾਈ ਸਵਾਰੀਆਂ ਦਾ। ਉਹ ਬੱਲੇ।
ਦੋਏ ਟਰੈਕਟਰ ਦੀ ਕੱਢੀ ਵੀ ਆ ਡਰਾਈਵਰ ਨਾਲ। ਪਹੁੰਚ ਗਏ ਜੀ ਪਿੰਡ ਆਪਣਾ, ਮਿੱਲ ਪਿੰਡ ਤੇ। ਲਾਈਨ ਆਪਣੇ ਤੇ ਅਗਲੀ ਇੱਕ ਚੱਲ ਗਈ, ਇੱਕ ਉਹ ਆਪਣੀ ਚਲੇਗੀ। ਪੂਰਾ ਰਸ਼ ਹੈ ਮਿੱਲ ਮਾ। ਇਹ ਲਾਈਨ ਦੇਖੋ ਚਲੀ ਹੈ, ਗੈਲ ਕੀ ਟਰਾਲੀਆਂ ਲੱਗ ਗਈਆਂ ਉੱਧਰ ਤੇ ਆਣ। ਉਹ ਆ ਗਿਆ ਜੌਨ ਡੀਅਰ। ਗੈਲ ਗੈਲ ਜਿਹੜੀ ਲਾਈਨ ਖਾਲੀ ਹੋਆ ਉਹੀ ਭਰ ਜਾ। ਕਰੋ ਜੀ ਚੈੱਕ, ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਤਾਂ ਗੇਤੀ ਵੈਰਾਈਟੀਆਂ CO 118, 15023, PB 92, 95, 85 ਨੇ ਗੇਤੀ ਵੈਰਾਈਟੀਆਂ ਹੋ ਗਈਆਂ ਜੀ। ਜਿਸ ਤਰ੍ਹਾਂ ਯੋ ਪਰਚੀ ਹੈ, ਦੇਖੋ, ਯੋ 238 ਹੈ, ਯੋ CO 238 ਹੈ। ਨੇ ਹੋ ਗਈਆਂ ਬਾਈ ਆਪਣੀ ਗੇਤੀ ਵੈਰਾਈਟੀਆਂ। ਇਸ ਤੋਂ ਬਾਅਦ ਆ ਜਾ ਲਾ ਲਿਓ ਗਬਲਾ ਮੇਲ ਵੈਰਾਈਟੀਆਂ ਜਿਹੜੀਆਂ, ਜਿਸ ਤਰ੍ਹਾਂ 5011 ਹੋ ਗਿਆ, 160 ਹੋ ਗਿਆ, 14201 ਹੋ ਗਿਆ। ਕੁਛ ਵੈਰਾਈਟੀਆਂ ਹੋਰ ਹੈ ਜਿਹੜੀ ਮਤਲਬ ਗਬਲੇ ਮੇਲ ਮਾ ਆ ਜਾਂ, ਇੱਕ 13235 ਹੈ, ਉਹ ਵੀ ਸ਼ਾਇਦ ਗਬਲਾ ਮੇਲ ਹੈ ਆਪਣਾ। ਇਨੇ ਵੈਰਾਈਟੀਆਂ ਜੇ ਆਪਾਂ ਈਬ ਵੱਢਾਂ, ਇਹਨਾਂ ਦੀ ਪਰਚੀ ਆਵਾ, ਤਾਂ ਆਪਾਂ ਨੂੰ 10 ਰੁਪਏ ਰੇਟ ਘੱਟ ਮਿਲਾ। 10 ਰੁਪਏ ਰੇਟ ਘੱਟ ਹੈ ਉਨ ਵੈਰਾਈਟੀਆਂ ਦਾ ਇਸ ਟਾਈਮ। ਜੇ ਆਪਾਂ ਮਤਲਬ ਕਿ ਜਨਵਰੀ ਮੇਂ ਵੱਢेंगे ਤਾਂ ਫਿਰ ਪੂਰਾ ਰੇਟ ਮਿਲੇਗਾ। ਇਸੀ ਕਰਕੇ ਉਹਨਾਂ ਦੀ ਪਰਚੀ ਲੇਟ ਆਵਾ ਬਾਈ, ਆਪਾਂ ਕਣਕ ਕੁਣਕ ਨਹੀਂ ਬੀਜ ਸਕਦੇ ਉਹਨਾਂ ਖੇਤਾਂ ਮਾ। ਇਨ ਖੇਤਾਂ ਮਾ ਆਪਾਂ ਕਣਕ ਬੀਜ ਸਕਾਂ ਜਿਹੜੀ ਗੇਤੀ ਵੈਰਾਈਟੀ ਹੈ। ਇਸ ਕਰਕੇ ਮਿੱਲ ਰਿਕਵਰੀ ਪੂਰੀ ਕਰ ਜਾ ਗੰਨਾ, ਇਸ ਕਰਕੇ ਮਿੱਲ ਪਹਿਲਾਂ ਗੇਤੀ ਵੈਰਾਈਟੀ ਹੀ ਚਲਾਵਾ। ਗੇਤੀ ਬੀਜਣੇ ਮਾ ਹੀ ਜ਼ਿਮੀਂਦਾਰ ਨੂੰ ਵੀ ਫਾਇਦਾ ਬਾਈ, ਟਾਈਮ ਗੈਲ ਖੇਤ ਵਿਹਲਾ ਹੋ ਜਾ, ਪਰਚੀਆਂ ਆ ਜਾਂ ਟਾਈਮ ਗੈਲ। ਮਿਲ ਗਈਆਂ ਬਾਈ ਮਸ਼ੀਨ ਵਾਲੀ ਟਰਾਲੀਆਂ ਬਾਈ, ਸਾਹਮਣੇ ਵਾਲੀਆਂ। ਹੋਰ ਬਾਈ, ਕਿਆ ਹਾਲ ਹੈ? ਠੀਕ ਚੱਲ ਰਿਹਾ ਕੰਮ?
ਹੋਰ, ਹੋਰ, ਵਧੀਆ ਜੀ।
ਚਲੋ ਵਧੀਆ ਹੀ ਚਾਹੀਦਾ। ਹੋ ਗਈਆਂ ਬਾਈ ਖਾਲੀ ਦੋਏ ਟਰਾਲੀਆਂ ਇਹ ਵੀ ਆਪਣੀਆਂ। ਚੱਲ ਰਿਹਾ ਕੰਮ ਬਾਬੇ ਦੀ ਕਿਰਪਾ ਗੈਲ। 74 ਕੁਇੰਟਲ 60 ਕਿਲੋ ਗੰਨਾ ਉਤਰਿਆ ਜੀ ਛੋਟੀ ਮਾ। ਗੰਨਾ ਥੋੜਾ ਹਲਕਾ ਤਾ, ਜਿਸਕਾ ਵੱਢ ਰਹੇ ਆ ਬਾਈ ਕਾ। ਇਹ ਉਤਰਿਆ 74 60। ਇੱਕ ਦਿਨ 91 ਕੁਇੰਟਲ ਗੰਨਾ ਵੀ ਉਤਰਿਆ ਮੈਂ 18, ਹਨਾ। ਲੈ, ਦੂਈ ਮਾ ਦੇਖਾਂ ਕਿੰਨਾ ਹੋਇਆ। ਬੜੀ ਮਾ ਉਤਰਿਆ 140 ਕੁਇੰਟਲ 80 ਕਿਲੋ। ਲੈ ਬਾਈ। ਹਾਂ, ਅੱਜ ਗੰਨਾ ਹਲਕਾ ਹੈ, ਨਹੀਂ ਇਸ ਮਾ 174 75 ਵੀ ਉਤਰਿਆ, ਹਨਾ? ਬੜੀ ਮਾ। ਹਾਂ, ਉਸ ਮਾ 91 ਉਤਰਿਆ। ਚਲੋ, ਦੇਖਾਂ ਬਈ, ਆਪਣੀ ਵੀ ਲਾਈਨ ਚੱਲਣੇ ਵਾਲੀ ਹੈ। ਮਿਲਾਂ ਜਾ ਕੇ ਬਾਹਰ ਦੇਖਾਂ, ਨਹੀਂ ਰਹਿ ਗਈ, ਕੰਡਾ ਖੁੱਲੇਗਾ, ਫਿਰ ਆ ਜਾਏਗੀ ਟਰਾਲੀ ਅੰਦਰ ਆਪਣੇ। ਤੁਰ ਪਈ ਜੀ ਲਾਈਨ, ਭਿੰਦਾ ਵੀਰ ਆਇਆ ਨਹੀਂ ਹਲੇ। ਬੰਦੇ ਹਮੇ ਦੋ ਹੈ, ਮੋਨੂ ਹਰ ਮੈਂ, ਟਰੈਕਟਰ ਤਿੰਨ ਹੋ ਗਏ।
ਤੋਰਾਂ ਹੌਲੀ ਹੌਲੀ ਲਾਵਾਂ ਜੀ ਨੇੜੇ। ਆ ਰਿਹਾ ਵੀਰ ਥੋੜਾ ਜਿਹਾ ਪਿੱਛੇ ਹੋਈ ਫੋਨ ਪਰ ਬਾਤ। ਪਿੱਛੇ ਲੱਗੀ ਲਾਈਨ ਆਪਣੀ। ਲੱਗ ਗਿਆ ਜੀ ਕੰਡਾ ਹੋਣ। ਉਰੇ 855, ਫਿਰ ਆਪਣਾ ਹਾਲੈਂਡ ਹੈ, ਪਿੱਛੇ ਭਿੰਦੇ ਵੀਰ ਵਾਲਾ ਪ੍ਰੀਤ, ਪ੍ਰੀਤ ਮੇਂ ਹੀ ਜੀਤ ਹੈ। ਬਾਈ ਬਹੁਤ ਖੁਸ਼ੀ ਹੁਆ ਇਹ ਜਿਹੇ ਬਜ਼ੁਰਗਾਂ ਨੂੰ ਦੇਖ ਕੇ, ਜਿਹੜੇ ਬਾਈ ਟਰਾਲੀਆਂ ਲੈ ਲੈ ਕੇ ਆਵਾਂ ਉਰੇ। ਚਲੋ ਮਹਾਰਾਜ ਕੇ ਰੰਗ ਹੈ ਬਾਈ। ਜਿਨ੍ਹਾਂ ਬੰਦਿਆਂ ਮਾ ਬਾਈ ਨੇ ਚੀਜ਼ਾਂ ਹੈ ਨਹੀਂ, ਉਹਨਾਂ ਨੂੰ ਘਾਟ ਮਹਿਸੂਸ ਹੋਵਾ। ਲਿਓ ਜੀ, ਹੋ ਗਿਆ ਕੰਡਾ ਆਪਣਾ ਟਰਾਲੀਆਂ ਦਾ, ਤਿੰਨਾਂ ਦਾ। ਇਸ ਮਾ ਹੋਇਆ 855 ਮਾ 310 ਕੁਇੰਟਲ, ਹਾਲੈਂਡ ਮਾ ਹੋਇਆ 342 ਕੁਇੰਟਲ, ਉਸ ਮਾ ਹੋਇਆ, ਪ੍ਰੀਤ ਮਾ ਹੋਇਆ 275 ਕੁਇੰਟਲ। ਗੰਨਾ ਜਾਣੀ ਤਕਰੀਬਨ ਇਮਾ 275 ਹੈ ਗੰਨਾ, ਹਾਲੈਂਡ ਮਾ 270-75 ਗੰਨਾ, ਇਸ ਮਾ 250 ਹੈ, ਉਸਕੇ ਵਿੱਚ ਹੈ 215, 15-20 ਗੰਨਾ, ਇੰਨਾ ਗੰਨਾ ਜੀ। ਬਾਕੀ ਬਾਈ 401 ਰੁਪਏ ਆਪਣਾ ਗੰਨੇ ਦਾ ਰੇਟ ਹੈ, ਜਿਸ ਮਾ ਤੇ 339 ਰੁਪਏ 50 ਪੈਸੇ ਮਿੱਲ ਵਾਲੇ ਪਾ ਰਹੇ ਹੈ, 61 ਰੁਪਏ 50 ਪੈਸੇ ਪਾਵੇਗੀ ਸਰਕਾਰ। ਜਿਹੜੇ ਬਾਈ ਮਿੱਲ ਵਾਲੇ ਪਾ ਰਹੇ ਆ ਪੈਸੇ, ਉਹ ਤਾਂ ਆਪਣੇ ਹਫਤੇ 10 ਦਿਨ ਮਾ ਖਾਤੇ ਮਾ ਆ ਜਾਂ। ਜਿਹੜੇ ਸਰਕਾਰ ਪਾਵੇਗੀ, ਉਹ ਬਾਈ ਬਾਅਦ ਮਾ, ਜਾਂ ਸਾਰਾ ਸੀਜ਼ਨ ਨਿਪਟ ਜਾਏਗਾ, ਉਸ ਤੇ ਬਾਅਦ ਪਾਵਾ ਸਰਕਾਰ। ਦੇਖੋ, ਇਹ ਚੱਲ ਰਹੀ ਹੈ ਚੈਨ, ਉਰੇ ਲੱਗੀਆਂ ਟਰਾਲੀਆਂ ਆਪਣੀਆਂ ਹੋਈਆਂ ਖਾਲੀ। ਸਰਕਾਰ ਵਾਲੇ ਪੈਸੇ ਬਾਈ ਮਾੜੇ ਮੋਟੇ ਅੱਗੇ ਪਿੱਛੇ ਹੋ ਜਾਣਗੇ ਕਈ ਵਾਰੀ, ਬਾਕੀ ਮਿੱਲ ਵਾਲੇ ਕੇ ਪੈਸੇ ਪੈ ਜਾਵਾਂ, ਕੋਈ ਚੱਕਰ ਨਹੀਂ, ਹਫਤੇ 10 ਦਿਨ ਕੇ ਵਿੱਚ। ਇਹ 61 ਰੁਪਏ 50 ਪੈਸੇ ਆਪਣੇ ਜਿਹੜੇ ਉਹ ਬਾਅਦ ਮਾ ਸਰਕਾਰ ਪਾਵੇਗੀ, 339 ਰੁਪਏ 50 ਪੈਸੇ ਮਿੱਲ ਵਾਲਿਆਂ ਨੇ ਪਾਣੇ ਆ, ਜਿਹੜੇ ਕਿ ਹਫਤੇ 10 ਦਿਨ ਕੇ ਅੰਦਰ ਅੰਦਰ ਪੈ ਜਾਂ, ਜਿਹੜਾ ਮਿੱਲ ਦਾ ਟਾਈਮ ਹੈ। ਅੱਛਾ ਬਾਈ, ਕਈ ਮਿੱਲ ਹੈ ਜਿਹੜੇ ਉਹ ਪਲੰਟੀ ਬੌਂਡ ਕਰਾਂ, ਆਪਣਾ ਉਰੇ ਬੌਂਡ ਹੋਇਆ ਵਾ, ਇੱਕ ਕਿਸਮ ਕੀ ਕੰਟਰੈਕਟ ਫਾਰਮਿੰਗ ਹੈ ਉਹ, ਜਿਹੜੀ ਗੰਨੇ ਕੀ ਖੇਤੀ ਹੈ। ਆਪਣਾ ਬੌਂਡ ਹੋ ਗਿਆ ਵੀ ਉਰੇ ਆਪਾਂ ਨੇ 1000 ਕੁਇੰਟਲ, 2000, 1500 ਜੋ ਵੀ ਆਪਣਾ ਵੀ ਇੰਨਾ ਗੰਨਾ ਗੇਰਨਾ ਉਰੇ, ਮਤਲਬ ਜਿਸ ਤਰ੍ਹਾਂ ਉਹ ਮਿੱਲ ਹੈ ਆਪਣਾ, ਇਸਕਾ ਕੋਈ ਚੱਕਰ ਨਹੀਂ। ਜਿਸ ਤਰ੍ਹਾਂ ਕਈ ਮਿੱਲ ਪਲੰਟੀ ਬੌਂਡ ਕਰਾਂ ਹੈ, ਉਹ ਕਰਾਂ ਵੀ ਜੇ ਆਪਣਾ 1000 ਕੁਇੰਟਲ ਦਾ ਬੌਂਡ ਹੋ ਗਿਆ, ਜੇ ਆਪਾਂ ਨੇ 1000 ਕੁਇੰਟਲ ਗੰਨਾ ਨਾ ਪੂਰਾ ਕਰਿਆ, ਤਾਂ ਉਹ 20 ਰੁਪਏ, 30 ਰੁਪਏ ਜੋ ਵੀ ਪਲੰਟੀ ਹੈ ਉਹਨਾਂ ਕੀ 10 ਰੁਪਏ, ਤਾਂ ਉਹ ਸਾਰੇ ਉਸ ਮਤੇ ਕੱਟ ਲੈਂਗੇ ਉਹ। ਜੇ ਮਤਲਬ ਪੂਰਾ ਹੋ ਗਿਆ ਬੌਂਡ ਆਪਣਾ, ਫੇਰ ਉਹ ਆਪਣਾ ਪੂਰੇ ਪੈਸੇ ਦੇਂਗੇ। ਇੱਕ ਕਿਸਮ ਕੀ ਕੰਟਰੈਕਟ ਫਾਰਮਿੰਗ ਵਾਲਾ ਹੀ ਕੰਮ ਹੈ ਗੰਨੇ ਦਾ। ਇੱਕ ਲਾਹੇਵੰਦ ਫਸਲ ਹੈ ਬਾਈ, ਕੋਈ ਇਹੋ ਜਿਹੀ ਬਾਤ ਨਹੀਂ, ਦੂਈ ਫਸਲਾਂ ਕੀ ਗੱਲ ਥੋੜੀ ਬਹੁਤੀ ਹੋਣੀ ਜ਼ਰੂਰੀ ਹੈ, ਬੰਦਾ ਡੋਬਾ ਸੋਕਾ ਕੱਟ ਲੇ ਹੈ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਬਣੇ ਰਹੇ ਕਰੋ ਆਪਣੇ ਚੈਨਲ ਗੈਲ ਹੋਰ ਵੀਡੀਓ ਦੇਖਣੇ ਵਾਸਤੇ। ਕਰਾਵਾਂ ਬਾਈ ਖਾਲੀ, ਆਪਣਾ ਨੰਬਰ ਆਏਗਾ, ਕਰੇਂਗੇ ਖਾਲੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਅੱਜ ਦਾ ਵੀਡੀਓ ਦੇਖਣੇ ਵਾਸਤੇ।